ਇਹ ਤਾਂ ਹੀ ਅਸੀਂ ਬਹੁਤ ਵਾਰ ਦੱਸੀਦਾ ਹੈ ਕਿ ਜੀਵਨ ਦੇ ਰਸਤੇ 'ਚ ਮੁਸ਼ਕਿਲਾਂ ਦੀਆਂ ਨਦੀਆਂ ਨਾਲੇ ਹੋਣ ਤਾਂ ਕਦੀ ਡਰੋ ਨਾ, ਬਲਕਿ ਵਿਸ਼ਵਾਸ ਰੱਖੋ ਕਿ ਨਦੀ ਨਾਲਿਆਂ ਨੂੰ ਪਾਰ ਕਰਨ ਦੀ ਤਾਕਤ ਮੇਰੇ ਅੰਦਰ ਹੈ, ਕਿਉਂਕਿ ਮੇਰਾ ਮਾਲਿਕ ਮੇਰੇ। ਤਾਂ ਫਿਰ ਇਨਸਾਨ ਪਰਵਾਹ ਨਹੀਂ ਕਰਦਾ ਕੋਈ ਵੀ। ਇਸ ਲਈ ਸੰਤ ਪਲਟੂ ਕੀ ਕਹਿੰਦੇ ਹੈ ਕਿ ਸਤ ਸੰਗਤ ਮੇ ਬਰਸ ਰਹਾ ਹੈ, ਪੀ ਲੈ ਅੰਮ੍ਰਿਤ ਪਿਆਸੇ। ਕਹਿੰਦੇ ਸਤਸੰਗ ਵਿੱਚ ਬਰਸਾਤ ਹੁੰਦੀ ਹੈ। ਕਾਹਦੀ ਬਰਸਾਤ ਹੁੰਦੀ ਹੈ? ਅੰਮ੍ਰਿਤ ਦੀ। ਸਤ ਸੰਗਤ ਮੇ ਬਰਸ ਰਹਾ ਹੈ, ਪੀ ਲੈ ਅੰਮ੍ਰਿਤ ਪਿਆਸੇ, ਉਹ ਅਠਸਠ ਤੀਰਥ ਘਟ ਮੇ ਤੇਰੇ, ਬਾਹਰ ਕਿਸੇ ਤਲਾਸ਼ੇ। ਦੇਖੋ ਕੀ ਇਸ਼ਾਰਾ ਹੁੰਦਾ, ਕੀ ਹੈ ਤੁਹਾਡੇ ਅੰਦਰ, ਸਮਝਦੇ ਹੋ ਕਿ ਨਹੀਂ? ਜਿਨ੍ਹਾਂ ਨੇ ਵੀ ਇਹ ਰਾਜ ਨੂੰ ਸਮਝਿਆ ਨਾ, ਜਿੱਦਾਂ ਕਬੀਰ ਸਾਹਿਬ ਦੀ ਗੱਲ ਕਈ ਵਾਰ ਦੱਸੀ ਦੀ, ਕਸਤੂਰੀ ਕੁੰਡਲ ਵਸੇ ਮ੍ਰਿਗ ਦੌੜੇ ਬਨ ਮਾਹੀ, ਐਸੇ ਘਟ ਘਟ ਰਾਮ ਹੈ ਦੁਨੀਆ ਸਮਝੇ। ਹੁਣ ਗੁਰੂ ਰਹਿਬਰ ਇਹ ਇਸ਼ਾਰਾ ਕਰਦੇ ਆ, ਪਰ ਅੱਜ ਇਨਸਾਨ ਆਪਣੇ ਅੰਦਰ ਕਸਤੂਰੀ ਨੂੰ ਤਲਾਸ਼ ਕਰਨ ਦੀ ਬਜਾਏ ਬਾਹਰ ਹੀ ਲੱਭੀ ਜਾਂਦਾ ਹੈ, ਬਾਹਰਲੇ ਭੁਲੇਖਿਆਂ 'ਚ ਹੀ ਬੈਠਾ ਹੈ। ਸਮਝਦੇ ਹੋ? ਜਿੱਦਾਂ ਅਸੀਂ ਦੱਸਿਆ ਕਿ ਜਦੋਂ ਤੁਹਾਨੂੰ ਆਪਣੇ ਅੰਦਰ ਬੈਠੇ ਰੱਬ ਦੀ ਜਾਂ ਆਪਣੇ ਅੰਦਰ ਬੈਠੇ ਉਸ ਭਗਵਾਨ ਦੀ ਸ਼ਕਤੀ ਤੇ ਵਿਸ਼ਵਾਸ ਹੋਣਾ ਸ਼ੁਰੂ ਹੋ ਗਿਆ ਨਾ, ਜਾਂ ਉਹਦੇ ਨਾਲ ਤੁਸੀਂ ਸਿਮਰਨ ਦੇ ਜ਼ਰੀਏ, ਸ਼ਬਦ ਦੇ ਜ਼ਰੀਏ ਉਹਦੇ ਨਾਲ ਜੁੜਨਾ ਸ਼ੁਰੂ ਕਰ ਦਿੱਤਾ, ਤਾਂ ਫਿਰ ਤੁਹਾਨੂੰ ਕੋਈ ਡਰ ਨਹੀਂ ਰਹਿ ਜਾਏਗਾ। ਫਿਰ ਇੱਦਾਂ ਹੀ ਪੇੜਾਂ ਵਾਂਗੂ ਨਿਡਰ ਹੋ ਜਾਓਗੇ ਕਿ ਜਿੱਦਾਂ ਪੇੜ ਕਹਿੰਦਾ ਕੋਈ ਨਹੀਂ, ਝੜ ਲੈਣ ਦੇ ਪੱਤੇ, ਤੇ ਉਹ ਸ਼ਕਤੀ ਮੇਰੇ ਅੰਦਰ ਹੀ, ਨਵੇਂ ਆ ਜਾਣਗੇ। ਕਦੀ ਪੇੜ ਰੋਂਦੇ ਧੋਂਦੇ ਨਹੀਂ ਹੈ। ਸਮਝਦੇ ਹੋ ਕਿ ਨਹੀਂ? ਆ ਬੰਦੇ ਕੋਲੋਂ ਦਸ ਰੁਪਏ ਵੀ ਖੋਹ ਲਓ ਨਾ ਤਾਂ ਬੰਦਾ ਰੋਣ ਲੱਗਦਾ, ਹਾਏ ਮੇਰੇ ਦਸ ਰੁਪਏ ਲੈ ਗਿਆ। ਸਮਝਦੇ ਹੋ? ਪੇੜਾਂ ਤੋਂ ਤੁਸੀਂ ਇੰਨੇ ਫਲ ਤੋੜ ਲੈਂਦੇ ਹੋ, ਫਿਰ ਫਿਰ ਵੀ ਸ਼ਾਂਤ ਹੈ ਕਿ ਲੈ ਜਾ, ਉਹ ਲੈ ਜਾ, ਹੈ ਤਾਕਤ ਉਹ ਨਾਲ ਨਵੇਂ ਆ ਜਾਏਗੀ, ਫਿਕਰ ਕਾਹਦੀ ਹੈ? ਸਾਡੀ ਜੜ ਸਲਾਮਤ ਚਾਹੀਦੀ ਹੈ। ਤੂੰ ਭਾਵੇਂ ਸਾਰੇ ਪੱਤੇ ਵੀ ਤੋੜ ਦੇ, ਸਾਰੇ ਪੱਤੇ ਝਾੜ ਲੈ, ਜੜ ਸਲਾਮਤ ਚਾਹੀਦੀ ਹੈ, ਦੁਬਾਰਾ ਨਵੇਂ ਪੱਤੇ। ਇੱਕ ਇੱਕ ਬਸ ਇਨਸਾਨ ਹੈ ਕਿ ਜਿਹਦੀ ਮਾੜੀ ਮਾੜੀ ਚੀਜ਼ ਦੀ ਚਿੰਤਾ, ਮਾੜੀ ਮਾੜੀ ਚੀਜ਼ ਦੀ ਉਹਨੂੰ ਟੈਨਸ਼ਨ ਰਹਿੰਦੀ ਹੈ। ਸਮਝਦੇ ਹੋ ਕਿ ਨਹੀਂ? ਕਈ ਵਾਰ ਤਾਂ ਇੱਦਾਂ ਦੇਖਿਆ ਕਿ ਬੰਦਾ ਇੰਨੀ ਚਿੰਤਾ ਕਰਦਾ ਕਿ ਦਸ ਰੁਪਏ ਦੀ ਚੀਜ਼ ਦੇ ਪਿੱਛੇ ਵੀ ਇਨਸਾਨ ਇੰਨੀ ਟੈਨਸ਼ਨ ਲੈ ਲੈਂਦਾ ਕਿ ਬੰਦਾ ਆਪਣੀ ਜ਼ਿੰਦਗੀ ਨੂੰ, ਆਪਣੇ ਜੀਵਨ ਨੂੰ ਇੱਦਾਂ ਸਮਝਦਾ ਕਿ ਜਿੱਦਾਂ ਦਸ ਰੁਪਏ ਕੀਮਤੀ ਹੁੰਦੇ ਆ ਤਾਂ ਮੇਰੀ ਜ਼ਿੰਦਗੀ ਬੜੀ ਛੋਟੀ ਹੈ। ਇੱਦਾਂ ਕਰ ਲੈਂਦੇ ਹੋ ਕਿ ਨਹੀਂ ਕਦੀ? ਕਈ ਵਾਰ ਰੋਣਾ ਹੀ ਰੋਂਦੇ ਹੋ, ਉਹ ਦਸ ਰੁਪਏ ਮਹਿੰਗੀ ਚੀਜ਼ ਲੈ ਲਈ ਮੈਂ, ਜਾਂ ਮੇਰਾ ਉਹ ਰੁਮਾਲ ਸੀਗਾ, ਉਹ ਰੁਮਾਲ ਨਹੀਂ ਲੱਭਦਾ ਪਿਆ। ਸਮਝਦੇ ਹੋ ਕਿ ਨਹੀਂ? ਇਹਦੇ ਇੱਕ ਇੱਕ ਮਾਈ ਟੈਨਸ਼ਨ 'ਚ ਘੁੰਮੀ ਜਾਂਦੀ, ਕੀ ਹੋ ਗਿਆ? ਉਹ ਮੇਰਾ ਰੁਮਾਲ ਇੱਥੇ ਗੁਆਚ ਗਿਆ ਕਿਤੇ। ਇਹ ਕਿਹਾ ਮਾਈ ਰੁਮਾਲ 'ਚ ਪੈਸੇ ਤਾਂ ਨਹੀਂ ਸੀ? ਨਹੀਂ ਪੈਸੇ ਨਹੀਂ, ਇਕੱਲਾ ਰੁਮਾਲ ਹੀ, ਫੇਰ ਟੈਨਸ਼ਨ ਕਾਹਦੀ ਲੈਣੀ? ਮਾਈ ਟੈਨਸ਼ਨ ਲੈ ਕੇ ਤੈਨੂੰ ਕੁਛ ਹੋ ਗਿਆ ਤਾਂ ਫਿਰ ਇਹੀ ਤੈਨੂੰ ਬੀਪੀ ਦੀ ਗੋਲੀ ਖਾਣੀ ਪਈ ਤਾਂ ਦਸ ਰੁਪਏ ਤਾਂ ਮਹਿੰਗੀ ਪੈ ਗਈ ਕਿ ਨਹੀਂ ਤੈਨੂੰ? ਸੋ ਦੱਸਣਾ ਕੀ ਚਾਹੁੰਦੇ ਕਿ ਚੀਜ਼ਾਂ ਬੜੀਆਂ ਨਹੀਂ ਹੈ, ਚੀਜ਼ਾਂ ਬੜੀਆਂ ਨਹੀਂ ਹੈ, ਬੜਾ ਕੀ ਹੈ ਸਾਡਾ? ਕੀ ਹੈ ਬੜਾ? ਜੀਵਨ ਬੜਾ ਕਿ ਨਹੀਂ? ਹੁਣ ਆਪਾਂ ਚੀਜ਼ਾਂ ਪਿੱਛੇ ਰੋ ਕੇ ਆਪਣੇ ਜੀਵਨ ਨੂੰ ਰੋਗ ਲਵਾ ਲਈਏ, ਸਮਝਦਾਰੀ ਦੀ ਗੱਲ ਹੈ? ਇਹ ਤਾਂ ਉਹੀ ਗੱਲ ਹੈ ਨਾ ਕਿ ਪੱਥਰ ਨੂੰ ਬਚਾਉਂਦੇ ਬਚਾਉਂਦੇ ਹੀਰੇ ਨੂੰ ਸਿੱਟ ਦਈਏ, ਤਾਂ ਬੰਦਾ ਕਹੇਗਾ ਕਾਹਦੀ ਸਮਝ ਹੈ ਤੇਰੀ ਕਿ ਪੱਥਰ ਨੂੰ ਬਚਾ ਲਿਆ, ਇੰਨਾ ਕੀਮਤੀ ਹੀਰਾ ਗਵਾ ਦਿੱਤਾ। ਹੁਣ ਅੱਜ ਇਨਸਾਨ ਵੀ ਕੀ ਕਰਦਾ ਕਿ ਫਰਜ਼ ਕਰੋ ਤੁਸੀਂ ਕਹਿੰਦੇ ਰੁਮਾਲ, ਅਸੀਂ ਕਹਿੰਦੇ ਰੁਮਾਲ ਛੱਡੋ, ਲੱਖ ਰੁਪਇਆ ਵੀ ਚਲਾ ਜਾਵੇ, ਪੰਜ ਲੱਖ ਵੀ ਚਲਾ ਜਾਵੇ, ਫਿਰ ਵੀ ਸੋਚ ਸੋਚ ਕੇ ਹਾਰਟ ਅਟੈਕ ਕਰਾਉਣ ਨਾਲੋਂ ਤਾਂ ਚੰਗਾ ਹੈ ਨਾ ਉਹ ਕੋਈ ਗਿਆ ਦੁਬਾਰਾ ਆ ਜਾਏਗਾ, ਪਰ ਰੋਗ ਲਵਾਉਣ ਨਾਲ ਕੀ ਹੋਣਾ? ਪੈਸਾ ਤਾਂ ਆਣਾ ਨਹੀਂ, ਉਲਟਾ ਜਿਹੜੀ ਸਾਡੇ ਕੋਲ ਤੰਦਰੁਸਤੀ ਹੈ, ਸਿਹਤ ਹੈ, ਅਸੀਂ ਉਹ ਵੀ ਚਿੰਤਾ ਕਰ ਕਰਕੇ ਰੋ ਕੇ ਗਵਾ ਲੈਂਦੇ ਆ। ਇੱਕ ਤਾਂ ਨੁਕਸਾਨ ਹੋਇਆ, ਦੂਜਾ ਨੁਕਸਾਨ ਅਸੀਂ ਉਹ ਕਰ ਲਿਆ ਜਿਹੜਾ ਘਾਟਾ ਕਦੀ ਪੂਰਾ। ਤਾਂ ਹੀ ਅਸੀਂ ਬਹੁਤ ਵਾਰ ਦੱਸੀ ਨਾ, ਪੈਸਿਆਂ ਦੇ ਘਾਟੇ ਪੂਰੇ ਹੋ ਜਾਂਦੇ, ਚੀਜ਼ਾਂ ਦੇ ਘਾਟੇ ਪੂਰੇ ਹੋ ਜਾਂਦੇ ਆ, ਪਰ ਉਹਨਾਂ ਚੀਜ਼ਾਂ ਬਾਰੇ ਦੁਖੀ ਹੋ ਕੇ, ਰੋ ਕੇ ਅਗਰ ਹਾਰਟ ਨੂੰ ਕੁਝ ਹੋ ਗਿਆ, ਤੁਹਾਡੇ ਜੀਵਨ ਨੂੰ ਕੁਝ ਹੋ ਗਿਆ, ਤੇ ਇੱਕ ਵਾਰ ਬਿਮਾਰੀ ਕੋਈ ਲੱਗ ਗਈ ਨਾ, ਤਾਂ ਫਿਰ ਪਹਿਲਾਂ ਵਾਲੀ ਗੱਲ। ਸੋਚ ਕੇ ਦੇਖੋ, ਇੱਕ ਵਾਰ ਬੰਦੇ ਨੂੰ ਹਾਰਟ ਅਟੈਕ ਹੋ ਗਿਆ ਤਾਂ ਮੁੜ ਕੇ ਹਾਰਟ ਬਣ ਜਾਣਾ? ਉਹ ਡਾਕਟਰਾਂ ਨੇ ਸੌ ਸੌ ਨਾ ਉਹ ਉਹ ਚੀਜ਼ਾਂ ਕਹਿ ਦੇਣੀਆਂ, ਭਾਈ ਆਹ ਨਹੀਂ ਕਰਨਾ, ਇਦਾਂ ਨਹੀਂ ਕਰਨਾ, ਦੌੜਨਾ ਨਹੀਂ, ਚੜ੍ਹਨਾ ਨਹੀਂ, ਆਹ ਨਹੀਂ ਕਰਨਾ। ਯਾਨੀ ਕਿੰਨਾ ਇਨਸਾਨ ਨੂੰ ਫਿਰ ਘੁੱਟ-ਘੁੱਟ ਕੇ ਜੀਣਾ ਪੈਂਦਾ। ਸੋਚ ਕੇ ਦੇਖੋ, ਚਿੰਤਾ ਲੈ ਲੈ ਕੇ ਬੀਪੀ ਵਧਾ ਲਿਆ, ਤਾਂ ਫਿਰ ਕਿੰਨੀਆਂ ਉਹ ਚੀਜ਼ਾਂ ਤੇ ਪਾਬੰਦੀ, ਨਮਕ ਤੋਂ ਬਚਣਾ, ਆਹ ਚੀਜ਼ ਤੋਂ ਬਚਣਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਸਮਝਦੇ ਹੋ? ਇੱਕ ਇਨਸਾਨ ਕੀ ਕਰਦਾ ਹੈ ਕਿ ਚੀਜ਼ਾਂ ਦੀ ਫਿਕਰ ਦੇ ਪਿੱਛੇ, ਦੁਨੀਆ ਦੀ ਫਿਕਰ ਦੇ ਪਿੱਛੇ ਆਪਣੇ ਜੀਵਨ ਨੂੰ ਇਨਸਾਨ ਨੁਕਸਾਨ ਪਹੁੰਚਾਉਂਦਾ ਹੈ। ਔਰ ਅਸੀਂ ਫਿਰ ਕਹਾਂਗੇ ਸਮਝਦਾਰੀ ਦੀ ਗੱਲ। ਸੋ ਆਪਣੇ ਅੰਦਰ ਪਹਿਚਾਨੋ, ਆਪਣੇ ਰੱਬ ਤੇ ਯਕੀਨ ਕਰੋ। ਇਸ ਲਈ ਅਸੀਂ ਪਹਿਲਾਂ ਜਿੱਦਾਂ ਕਿਹਾ ਨਾ ਕਿ ਅਗਰ ਤੁਸੀਂ ਆਪਣੇ ਅੰਦਰ ਬੈਠੀ ਜ- ਸ਼ਕਤੀ ਨਾਲ ਜੁੜਨਾ ਸਿੱਖ ਲਿਆ, ਅਗਰ ਸਿਮਰਨ ਦੇ ਜ਼ਰੀਏ ਉਹਦੇ ਨਾਲ ਕਨੈਕਸ਼ਨ ਤੁਹਾਡਾ ਜੁੜ ਗਿਆ, ਤਾਂ ਤੁਹਾਡੀਆਂ ਬਾਹਰਲੀਆਂ ਚਿੰਤਾ, ਡਰ, ਫਿਕਰ ਖਤਮ। ਫਿਰ ਨਾ ਚੀਜ਼ਾਂ ਦੀ ਫਿਕਰ ਰਹਿਣੀ ਹੈ ਤਾਂ ਨਾ ਹੀ ਮੁਸ਼ਕਿਲਾਂ ਦਾ ਕੋਈ ਡਰ, ਫਿਰ ਵਹਿਮ ਭਰਮ ਵੀ ਖਤਮ ਹੋ ਜਾਂਦੇ ਆ। ਇਹ ਯਾਦ ਰੱਖਣਾ। ਨਹੀਂ ਤਾਂ ਅੱਜ ਇਨਸਾਨ ਚਿੰਤਾ ਕਰ ਕਰਕੇ, ਵਹਿਮ ਭਰ ਵਹਿਮਾਂ ਭਰਮਾਂ ਚ ਪੈ ਕੇ, ਡਰ ਡਰ ਕੇ ਹੀ ਅੱਜ ਇਨਸਾਨ ਆਪਣੀ ਜ਼ਿੰਦਗੀ ਨੂੰ ਗਵਾਉਂਦਾ ਜਾ ਰਿਹਾ ਹੈ। ਸਮਝਦੇ ਹੋ ਕਿ ਨਹੀਂ? ਇਨਸਾਨ ਉਹਨਾਂ ਚੀਜ਼ਾਂ ਤੋਂ ਵੀ ਡਰੀ ਜਾਂਦਾ ਹੈ ਜਿਹੜੀਆਂ ਚੀਜ਼ਾਂ ਤੋਂ ਡਰਨ ਦੀ ਸਾਨੂੰ ਜ਼ਰੂਰਤ ਹੈ ਹੀ ਨਹੀਂ। ਸਮਝਦੇ ਹੋ? ਇਨਸਾਨ ਉਹਨਾਂ ਚੀਜ਼ਾਂ ਦੀ ਫਿਕਰ ਕਰੀ ਜਾਂਦਾ ਹੈ ਕਿ ਜਦੋਂ ਦੇਖੀਦਾ ਕਿ ਇਹ ਚੀਜ਼ ਦੀ ਫਿਕਰ ਕਰਨ ਦੀ ਕੋਈ ਜ਼ਰੂਰਤ ਹੈ ਹੀ ਨਹੀਂ, ਕਿਉਂਕਿ ਇਹ ਫਿਕਰ ਮੁੱਕਦੇ ਕਦੋਂ ਹੈ, ਇਹ ਡਰ ਮੁੱਕਦੇ ਕਦੋਂ ਹੈ? ਜਦੋਂ ਉਹਦੇ ਪ੍ਰਤੀ ਯਕੀਨ ਵੱਧਦਾ ਹੈ, ਵਿਸ਼ਵਾਸ ਵੱਧਦਾ ਹੈ, ਜਦੋਂ ਉਹਦੇ ਪ੍ਰਤੀ ਭਰੋਸਾ ਵੱਧਦਾ ਹੈ, ਫਿਰ ਇਨਸਾਨ ਦੇ ਜੀਵਨ ਦੇ ਦੁੱਖ, ਇਨਸਾਨ ਦੇ ਜੀਵਨ ਦੀਆਂ ਮੁਸ਼ਕਿਲਾਂ ਦਾ ਅੰਤ ਹੁੰਦਾ ਹੈ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਇਸ ਲਈ ਸਭ ਤੋਂ ਪਹਿਲੀ ਗੱਲ ਕਿ ਜੀਵਨ 'ਚ ਕੋਈ ਮੁਸ਼ਕਿਲ ਹੋਵੇ ਵੀ ਨਾ, ਆਪਣੇ ਅੰਦਰ ਬੈਠੀ ਸ਼ਕਤੀ ਦੇ ਵਿਸ਼ਵਾਸ ਨਾਲ ਉਹਦਾ ਸਾਹਮਣਾ ਤਾਂ ਕਰੀਏ, ਮੁਕਾਬਲਾ ਤਾਂ ਕਰੀਏ। ਜਦੋਂ ਮੁਕਾਬਲਾ ਕਰੋਗੇ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੇ ਅੰਦਰ ਬੈਠਾ ਈਸ਼ਵਰ ਕਿੰਨਾ ਸ਼ਕਤੀਸ਼ਾਲੀ ਹੈ। ਉਹ ਚੀਜ਼ ਨਾਲ ਮੁਕਾਬਲਾ ਕਰੋਗੇ, ਚੀਜ਼ ਹਾਰ ਜਾਏਗੀ ਔਰ ਤੁਹਾਡੇ ਅੰਦਰ ਬੈਠੇ ਈਸ਼ਵਰ ਦੀ ਜਿੱਤ ਹੋਏਗੀ। ਇਹ ਹੈ ਵੀ ਸੱਚਾਈ। ਸਮਝਦੇ ਹੋ ਕਿ ਨਹੀਂ? ਪਰ ਜੇ ਅਸੀਂ ਮੁਕਾਬਲੇ ਨਾ ਕਰੀਏ, ਜੇ ਅਸੀਂ ਜਿੱਦਾਂ ਅਰਜੁਨ ਨੇ ਪਹਿਲੇ ਦਿਨ ਹੀ ਜਦੋਂ ਯੁੱਧ ਸ਼ੁਰੂ ਹੋਣਾ ਸੀ, ਗੰਡੀਵ ਰੱਖ ਕੇ ਕਹਿੰਦੇ, ਅਰਜੁਨ ਕਹਿੰਦਾ, ਮੇਰੇ ਹੱਥ ਕੰਬ ਰਹੇ ਆ ਜੀ, ਸਭ ਮੈਨੂੰ ਡਰ ਲੱਗ ਰਿਹਾ ਹੈ। ਤਾਂ ਸ਼੍ਰੀ ਕ੍ਰਿਸ਼ਨ ਨੇ ਕੀ ਕੀਤਾ? ਗੀਤਾ ਦੇ ਵਿੱਚ ਕੀ ਸਮਝਾਇਆ ਸ਼੍ਰੀ ਕ੍ਰਿਸ਼ਨ ਨੇ? ਅਰਜੁਨ ਦਾ ਡਰ ਹੀ ਦੂਰ, ਉਹਨੂੰ ਹਿੰਮਤ ਹੀ ਦਿੱਤੀ, ਉਹਨੂੰ ਹੌਸਲਾ ਹੀ ਦਿੱਤਾ, ਉਹਨੂੰ ਇਹ ਸਮਝਾਇਆ ਕਿ ਉਹ ਸ਼ਕਤੀ ਤੇ ਯਕੀਨ ਕਰ ਜਿਹੜੀ ਸ਼ਕਤੀ ਤੇਰੇ ਨਾਲ ਹੈ, ਉਹ ਈਸ਼ਵਰ ਤੇਰੇ ਨਾਲ ਹੈ। ਔਰ ਇਹੀ ਗੱਲ ਹਮੇਸ਼ਾ ਯਾਦ ਰੱਖਣਾ ਕਿ ਜੀਵਨ ਦਾ ਯੁੱਧ ਕੋਈ ਵੀ ਹੋਵੇ, ਅਗਰ ਜਿੱਤਣਾ ਹੈ ਨਾ, ਤਾਂ ਆਪਣੇ ਰੱਬ ਤੇ ਵਿਸ਼ਵਾਸ ਕਰਕੇ ਹੀ ਅਸੀਂ ਕਹਿ ਦਿਓ, ਥੋੜੀ ਆਵਾਜ਼ ਦੇ ਦਿਆ ਕਰੋ ਤੁਸੀਂ, ਸਮਝਦੇ ਹੋ ਕਿ ਨਹੀਂ? ਇਸ ਲਈ ਤਾਂ ਹੀ ਤਾਂ ਦੱਸਿਆ ਜਾਂਦਾ ਹੈ ਕਿ ਇਹ ਜਿਹੜੀ ਜ਼ਿੰਦਗੀ ਹੈ ਨਾ, ਇਹ ਜ਼ਿੰਦਗੀ ਵੀ ਇੱਕ ਬੜਾ ਖੂਬਸੂਰਤ ਯਾ- ਯੁੱਧ ਹੈ। ਸਮਝਣਾ ਜ਼ਰਾ। ਹੁਣ ਤੁਸੀਂ ਕਹਿੰਦੇ ਯੁੱਧ ਵੀ ਕਦੀ ਖੂਬਸੂਰਤ ਹੁੰਦਾ ਹੈ? ਵੀ ਯੁੱਧ ਵਿੱਚ ਤਾਂ ਲਹੂ ਵਗਦਾ ਹੈ, ਯੁੱਧ ਵਿੱਚ ਤਾਂ ਨੁਕਸਾਨ ਹੁੰਦਾ ਹੈ, ਯੁੱਧ ਵਿੱਚ ਤਾਂ ਕਿੰਨੇ ਲੋਕ ਮਰਦੇ ਆ। ਹਾਂ, ਜਦੋਂ ਬਾਹਰਲੇ ਯੁੱਧ ਦੀ ਗੱਲ ਹੁੰਦੀ ਹੈ ਤਾਂ ਉਹ ਬਦਸੂਰਤ ਹੀ ਹੁੰਦਾ ਹੈ, ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਉੱਥੇ ਲੋਕ ਹੀ ਕੱਟੇ ਜਾਂਦੇ ਹੈ। ਪਰ ਇੱਕ ਯੁੱਧ ਉਹ ਵੀ ਹੁੰਦਾ ਜਿਹੜਾ ਅੰਦਰ ਚੱਲਦਾ ਹੈ। ਸਮਝਦੇ ਹੋ ਕਿ ਨਹੀਂ? ਉਹ ਯੁੱਧ ਕਿਹੜਾ ਹੈ? ਕਿ ਜਦੋਂ ਮਨ ਬੁਰੇ ਪਾਸੇ ਜਾਵੇ ਤਾਂ ਮਨ ਨਾਲ ਯੁੱਧ ਕਰਨਾ ਕਿ ਬੁਰਾ ਕਰਮ, ਉਹ ਯੁੱਧ ਖੂ- ਖੂਬਸੂਰਤ ਹੈ। ਕਿਉਂ? ਕਿਉਂਕਿ ਜਦੋਂ ਅਸੀਂ ਆਪਣੇ ਮਨ ਨੂੰ ਬੁਰਾਈ ਤੋਂ ਰੋਕਦੇ ਹਾਂ ਔਰ ਉਹ ਯੁੱਧ ਜਿੱਤਦੇ ਹਾਂ, ਤਾਂ ਸਾਡੀ ਜ਼ਿੰਦਗੀ ਹੋਰ ਖੂਬਸੂਰਤ ਹੁੰਦੀ, ਸਾਡੀ ਜ਼ਿੰਦਗੀ ਹੋਰ ਅੱਛੀ ਹੁੰਦੀ ਚਲੀ ਜਾਂਦੀ ਹੈ। ਇਸ ਲਈ ਉਹ ਯੁੱਧ ਲੜੀਏ ਜਿਸ ਯੁੱਧ ਨੂੰ ਲੜਨ ਨਾਲ ਸਾਡਾ ਜੀਵਨ ਅੱਛਾ, ਸਾਡਾ ਜੀਵਨ ਬਿਹਤਰ, ਸਾਡੇ ਜੀਵਨ ਦੀਆਂ ਮੁਸ਼ਕਿਲਾਂ ਦੇ ਹੱਲ ਹੋਣੇ ਹੈ। ਉਹ ਯੁੱਧ ਕਿੱਥੇ ਲੜਨਾ ਹੈ? ਆਪਣੇ, ਕਹਿ ਦਿਓ, ਪਰ ਅੰਦਰ ਸਭ ਤੋਂ ਬੜਾ ਯੁੱਧ ਹੀ ਇਹ ਹੈ ਕਿ ਆਪਣੇ ਅੰਦਰਲੀਆਂ ਬੁਰਾਈਆਂ ਨਾਲ, ਆਪਣੇ ਅੰਦਰ ਦੀਆਂ ਕਮੀਆਂ ਨਾਲ, ਆਪਣੇ ਅੰਦਰ ਦੀਆਂ ਬੁਰੀਆਂ ਆਦਤਾਂ ਦੇ ਨਾਲ ਜਦੋਂ ਅਸੀਂ ਯੁੱਧ ਲੜਦੇ ਹਾਂ ਨਾ, ਤਾਂ ਫਿਰ ਤੁਸੀਂ ਦੇਖੋ ਇਹ ਉਹ ਯੁੱਧ ਹੈ ਜਿਹੜਾ ਸਾਡੇ ਜੀਵਨ ਨੂੰ ਬਿਹਤਰੀਨ ਬਣਾਉਂਦਾ ਹੈ। ਪਰ ਅਗਰ ਦੁਨੀਆ ਨਾਲ ਬਾਹਰ ਬਾਹਰ ਬੰਦਾ ਆਂਢੀਆਂ ਗੁਆਂਢੀਆਂ ਨਾਲ ਜਾਂ ਦੁਨੀਆ ਨਾਲ ਯੁੱਧ ਲੜੇਗਾ, ਤਾਂ ਫਿਰ ਤਾਂ ਜੀਵਨ ਬਦਸੂਰਤ ਹੀ ਹੁੰਦਾ ਚਲਾ ਜਾਏਗਾ, ਕਿਉਂਕਿ ਉਹ ਯੁੱਧ ਵਿੱਚ ਕਿੰਨਾ ਕੁਝ ਟੁੱਟਦਾ ਹੈ, ਕਿੰਨਾ ਕੁਝ ਖਤਮ ਹੁੰਦਾ ਹੈ, ਕਿੰਨੀਆਂ ਚੀਜ਼ਾਂ ਟੁੱਟਦੀਆਂ ਹੈ, ਇੱਥੇ ਤੱਕ ਕਿ ਇਨਸਾਨ ਨੂੰ ਕਿੰਨੇ ਜ਼ਖਮਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਦੇਖੇ ਨਾ ਯੁੱਧ ਵਿੱਚ ਅੰਗਹੀਨ ਹੋ ਜਾਂਦੇ ਆ ਕਈ ਸੈਨਿਕ ਲੜਦੇ ਲੜਦੇ ਜੀ, ਇੱਥੇ ਸੱਟ ਲੱਗ ਗਈ, ਬਾਂਹ ਟੁੱਟ ਗਈ, ਹੱਡੀ ਟੁੱਟ ਗਈ, ਲੱਤ ਟੁੱਟ ਗਈ, ਤਾਂ ਹੁਣ ਸਾਰੀ ਜ਼ਿੰਦਗੀ ਬੰਦਾ ਪੈਰਾਂ ਤੇ ਖੜਾ ਵੀ। ਉਹ ਬਾਹਰਲੇ ਯੁੱਧ ਸਾਡਾ ਨੁਕਸਾਨ ਕਰਦੇ ਆ, ਸਾਨੂੰ ਗਿਰਾਉਂਦੇ ਆ, ਸਾਨੂੰ ਪਤਨ ਦੀ ਤਰਫ ਲੈ ਕੇ ਜਾਂਦੇ ਆ, ਪਰ ਅੰਦਰਲਾ ਯੁੱਧ ਸਾਨੂੰ ਸਿਖਰ ਦੀ ਤਰਫ ਲੈ ਕੇ ਜਾਂਦਾ ਹੈ, ਸਾਡੇ ਜੀਵਨ ਨੂੰ ਬਿਹਤਰ ਬਣਾਉਂਦਾ ਹੈ। ਇਸ ਲਈ ਜਿਹੜਾ ਸਮਝਦਾਰ ਹੈ ਨਾ, ਉਹ ਬਾਹਰਲਾ ਯੁੱਧ ਨਹੀਂ, ਉਹ ਕਿਹੜਾ ਯੁੱਧ ਲੜਦਾ ਹੈ ਆਪਣੇ? ਉਹ ਕਹਿੰਦਾ ਇਹਦੇ ਨਾਲ ਲੜ ਕੇ ਕੀ ਮਿਲਣਾ ਹੈ? ਲੜਾਂ ਤਾਂ ਆਪਣੇ ਅੰਦਰ ਦੀ ਬੁਰਾਈ ਨਾਲ ਲੜਾਂ, ਆਪਣੇ ਅੰਦਰ ਦੇ ਆਲਸ ਨਾਲ ਲੜਾਂ, ਆਪਣੇ ਅੰਦਰ ਦੀ ਨੀਂਦ ਨਾਲ ਲੜਾਂ ਕਿ ਹਰ ਵੇਲੇ ਸੌਣ ਨੂੰ ਦਿਲ ਕਰਦਾ, ਸੌ ਜਾਵਾਂ। ਆਲਸੀ ਬੰਦਾ ਵੀ ਕਦੀ ਜੀਵਨ ਚ ਅੱਗੇ ਜ਼ਿਆਦਾ ਨੀ- ਸੌਣ ਵਾਲਾ ਵੀ ਜਰਾ ਸੋਚ ਕੇ ਦੇਖੋ, ਹਰ ਵੇਲੇ ਸੁੱਤੇ ਹੀ ਰਹਿਣਾ, ਸੁਸਤੀ ਜਿਹੀ ਪਾ ਰੱਖਣੀ। ਜਿੱਦਾਂ ਪਹਿਲੇ ਹੀ ਅਸੀਂ ਕਿਹਾ ਕਿ ਸੁਸਤ ਬੰਦੇ ਦਾ ਕੁਝ ਹਾਸਲ ਨਹੀਂ ਹੁੰਦਾ, ਕਿਉਂਕਿ ਹਰ ਜਗ੍ਹਾ ਅਗਰ ਅਸੀਂ ਕਾਮਯਾਬੀ ਚਾਹੁੰਦੇ ਹਾਂ ਤਾਂ ਸਾਨੂੰ ਕਾਹਦੇ ਨਾਲ ਯੁੱਧ ਲੜਨੇ ਹੈ? ਜਿੱਦਾਂ ਦੱਸਿਆ, ਸਾਡੇ ਅੰਦਰ ਆਲਸ ਬੈਠਾ ਨਾ, ਇਹਨੂੰ ਖਤਮ ਕਰੀਏ, ਇਹਦੇ ਨਾਲ ਯੁੱਧ ਲੜੀਏ ਅਸੀਂ। ਸਾਡੇ ਅੰਦਰ ਜਿਹੜੀ ਆਪਾਂ, ਠੀਕ ਹੈ ਸੌਣਾ ਜ਼ਰੂਰੀ ਹੈ, ਪਰ ਜਿਹੜੀ ਅਸੀਂ ਐਕਸਟਰਾ ਨੀਂਦ ਲੈਂਦੇ ਹਾਂ, ਸਮਝਦੇ ਹੋ ਕਿ ਨਹੀਂ? ਬੰਦਾ ਸ਼ਾਮ ਨੂੰ ਸੋਵੇ ਨੌਂ ਦਸ ਵਜੇ, ਸਵੇਰ ਨੂੰ ਚਾਰ ਪੰਜ ਵਜੇ, ਪੰਜ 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 ਵਜੇ ਉੱਠ ਜਾਵੇ ਤਾਂ ਇਨਫ ਹੈ, ਬਹੁਤ ਹੈ ਨੀਂਦ। ਪਰ ਦੇਖਿਆ ਹੈ ਕਿ ਬੰਦਾ ਅੱਠ ਅੱਠ ਨੌਂ ਨੌਂ ਵਜੇ ਉੱਠਣ ਦੀ ਉਹ ਕਰਦਾ ਹੈ। ਪਰ ਜਿੰਨਾ ਲੇਟ ਉੱਠਦੇ ਆ, ਉਨਾ ਤੁਸੀਂ ਦੇਖੋਗੇ ਸਿਰ ਵੀ ਭਾਰਾ ਭਾਰਾ ਰਹੇਗਾ, ਤਾਂ ਸਾਰਾ ਦਿਨ ਨਾ ਇਹ ਅੰਦਰ ਸਿਸਟਮ ਹੀ ਇਨਸਾਨ ਦਾ ਗੜਬੜ ਜਿਹਾ ਹੋ ਜਾਂਦਾ ਹੈ। ਪਰ ਜਿੰਨਾ ਇਨਸਾਨ ਜਲਦੀ ਉੱਠਦਾ ਹੈ, ਉਨਾ ਬੰਦਾ ਐਕਟਿਵ ਰਹਿੰਦਾ ਹੈ, ਉਨਾ ਐਨਰਜੀ ਨਾਲ ਭਰਪੂਰ ਰਹਿੰਦਾ ਹੈ। ਇਸ ਲਈ ਇਹੀ ਚੀਜ਼ਾਂ ਕੁਝ ਗੁਣ ਹੁੰਦੇ ਹੈ ਕਿ ਸਾਡੇ ਅੰਦਰਲੇ ਬੁਰੀਆਂ ਆਦਤਾਂ, ਕਿ ਮਨ ਨਸ਼ਿਆਂ ਵੱਲ ਜਾਵੇ ਤਾਂ ਉਹਨਾਂ ਯੁੱਧ ਕਰਨਾ ਕਿ ਭਾਈ ਇਹ ਨਸ਼ਾ ਤੇਰੀ ਸਿਹਤ ਵਾਸਤੇ, ਤੇਰੀ ਜ਼ਿੰਦਗੀ ਵਾਸਤੇ ਅੱਛਾ।
ਸਮਝਦੇ ਹੋ? ਇਸ ਲਈ ਕਹਿੰਦੇ ਨਾ, सबको ही लड़ने पड़े हैं, सबको ही लड़ने पड़े हैं अपने विरुद्ध युद्ध, सबको ही लड़ने पड़े हैं अपने ही विरुद्ध युद्ध, चाहे वो राजा राम हो, चाहे श्री कृष्ण हो, चाहे हो महात्मा बुद्ध। ਕਹਿੰਦੇ ਸਾਰੇ ਨੇ ਆਪਣੇ ਵਿਰੁੱਧ ਯੁੱਧ। ਆਪਣੇ ਵਿਰੁੱਧ ਦਾ ਮਤਲਬ ਸਮਝਦੇ ਹੋ ਕਿ ਨਹੀਂ? ਕਿ ਆਪਣੇ ਅੰਦਰਲੇ ਯੁੱਧ ਲੜੇ ਆ ਸਾਰੇ ਨੇ। ਜ਼ਰਾ ਸਮਝਣਾ ਸਾਰਿਆਂ ਨੇ। ਹੁਣ ਅਗਰ ਅਸੀਂ ਵੀ ਜੀਵਨ 'ਚ ਉਚਾਈ ਤੇ ਪਹੁੰਚਣਾ ਚਾਹੁੰਦੇ ਹਾਂ, ਤਾਂ ਫਿਰ ਯਾਦ ਰੱਖੋ, ਸਾਨੂੰ ਵੀ ਆਪਣੇ ਅੰਦਰ ਦੀਆਂ ਬੁਰੀਆਂ ਆਦਤਾਂ ਨਾਲ ਯੁੱਧ ਲੜਨਾ, ਸਾਨੂੰ ਵੀ ਆਪਣੇ ਅੰਦਰਲੀਆਂ ਬੁਰੀਆਂ ਆਦਤਾਂ ਨੂੰ ਛੱਡਣਾ, ਆਪਣੀਆਂ ਬੁਰੀਆਂ ਆਦਤਾਂ ਨੂੰ ਬਦਲਣਾ, ਆਪਣੇ ਅੰਦਰ ਦੇ ਜਿੱਦਾਂ ਦੱਸਿਆ ਨਾ ਕਿ ਆਲਸ ਰੂਪੀ ਸ਼ਤਰੂ ਹੋ ਗਏ ਜਾਂ ਹੋਰ ਬੁਰਾਈਆਂ ਰੂਪੀ ਸ਼ਤਰੂ ਹੋ ਗਏ, ਇਹਨਾਂ ਨੂੰ ਖਤਮ ਕਰਨਾ ਪੈਣਾ ਹੈ, ਫੇਰ ਹੀ ਅਸੀਂ ਜੀਵਨ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਇਸ ਲਈ ਆਪਣੇ ਅੰਦਰਲੇ ਗੁਣਾਂ ਨੂੰ, ਆਪਣੇ ਅੰਦਰਲੀਆਂ ਸ਼ਕਤੀਆਂ ਨੂੰ ਵਧਾਉਣ ਵਾਸਤੇ ਮਿਹਨਤ ਤਾਂ ਕਰਨੀ, ਕਿਉਂਕਿ ਬਿਨਾਂ ਮਿਹਨਤ ਕੀਤੇ ਕੋਈ ਚਮਕਦਾ ਨਹੀਂ ਹੈ। ਜੇ ਕਹਿੰਦੇ ਨਾ ਦੀਏ ਦੀ ਤਰ੍ਹਾਂ ਰੋਸ਼ਨ ਹੋਣਾ ਹੈ, ਤਾਂ ਫਿਰ ਦੀਏ ਦੀ ਤਰ੍ਹਾਂ ਜਲਣਾ ਵੀ। ਜੇ ਰੋਸ਼ਨੀ ਚਾਹੀਦੀ ਤਾਂ ਜਲਣਾ ਤਾਂ ਪੈਣਾ ਹੀ। ਹੁਣ ਬੰਦਾ ਚਾਹੁੰਦਾ ਤਾਂ ਹੈ ਕਿ ਮੈਂ ਰੋਸ਼ਨ ਤਾਂ ਹੋਵਾਂ, ਪਰ ਜਲਾਂ ਨਾ ਮੈਂ। ਤਾਂ ਭਾਈ ਬਿਨਾਂ ਜਲਿਆਂ ਰੋਸ਼ਨ ਤਾਂ ਕਦੀ ਦੀਵਾ ਵੀ ਨਹੀਂ ਹੁੰਦਾ। ਜਾਂ ਦੂਜੇ ਲਫ਼ਜ਼ਾਂ 'ਚ ਅਸੀਂ ਕਈ ਵਾਰ ਇਸ਼ਾਰਾ ਕਰਦੇ, अगर सूरज की तरह चमकना चाहते हो तो सूरज की तरह जलना भी पड़ेगा और सूरज की तरह दिन रात चलना भी। ਕਹਿੰਦੇ ਜੇ ਸੂਰਜ ਵਾਂਗੂ ਚਾਹੁੰਦੇ ਨਾ, ਜਿੱਦਾਂ ਸੂਰਜ ਚਮਕਦਾ ਪੂਰੀ ਦੁਨੀਆ ਤੇ ਮੇਰਾ ਨਾਮ ਰੋਸ਼ਨ ਹੋਵੇ, ਤਾਂ ਸੂਰਜ ਦੀ ਤਰ੍ਹਾਂ ਜਲਣਾ ਵੀ ਪੈਣਾ ਮਿਹਨਤ ਦੀ ਅੱਗ ਦੇ ਵਿੱਚ। ਤਾਂ ਫਿਰ ਕਾਮਯਾਬ ਹੋਣ ਵਾਸਤੇ ਨਾ ਫਿਰ ਇਹ ਨਹੀਂ ਦੇਖਣਾ ਪੈਂਦਾ ਕਿ ਦਿਨ ਕੀ ਤਾਂ ਰਾਤ ਕੀ, ਜਦੋਂ ਮਿਹਨਤ ਕਰਨ ਦਾ ਟਾਈਮ ਆਉਂਦਾ ਮਿਹਨਤ ਕਰਨੀ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਇਹ ਚੀਜ਼ਾਂ ਹੁੰਦੀਆਂ ਹੈ। ਅੱਜ ਇਤਿਹਾਸ ਦੇ ਵਿੱਚ ਆਪਾਂ ਗੁਰੂਆਂ ਰਹਿਬਰਾਂ ਦੀ ਗੱਲ ਕਰੀਏ, ਨਾਮ ਚਮਕ ਰਿਹਾ ਹੈ, ਤਾਂ ਜਦੋਂ ਸਾਰੀ ਦੁਨੀਆ ਸੌਂਦੀ ਉਹ ਜਾ ਕੇ ਸਿਮਰਨ ਕਰਦੇ। ਸਮਝਦੇ ਹੋ ਕਿ ਨਹੀਂ? ਜਿੱਦਾਂ ਗੁਰਬਾਣੀ 'ਚ ਆਉਂਦਾ ਨਾ, ਬਿੰਨੀ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਕਹਿੰਦੇ ਜਦੋਂ ਰੈਣ ਹੁੰਦੀ ਹੈ, ਤਾਰੇ ਚਮਕਦੇ ਹੈ, ਤਾਂ ਸਾਰੀ ਦੁਨੀਆ ਸੌਂਦੀ ਹੈ, ਤਾਂ ਰੱਬ ਦੇ ਪਿਆਰੇ। ਪਰ ਇੱਥੇ ਤੁਹਾਨੂੰ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਸਾਰੀ ਰਾਤ ਜਾਗਦੇ ਫਿਰੋ, ਕਿਉਂਕਿ ਅੱਜ ਵੀ ਬੰਦਾ ਜਾਗਦਾ ਹੈ, ਪਰ ਰੱਬ ਦੇ ਸਿਮਰਨ ਵਾਸਤੇ ਨਹੀਂ, ਅੱਜ ਮੋਬਾਈਲ ਤੇ ਚੈਟਿੰਗ ਕਰਨ ਨੂੰ ਜਾਗਦਾ ਹੈ। ਮੋਬਾਈਲ ਤੇ ਲੱਗਾ ਹੈ, ਕਦੀ ਵੀਡੀਓ ਦੇਖ ਰਿਹਾ, ਕੋਈ ਯੂਟਿਊਬ ਦੇਖ ਰਿਹਾ, ਕੋਈ ਟੀਵੀ ਦੇਖ ਰਿਹਾ। ਫਿਲਮਾਂ ਦੇਖਣ ਵਾਸਤੇ ਬੰਦਾ ਜਾਗ ਲੈਂਦਾ ਹੈ, ਦੂਜੇ ਨਾਲ ਗੱਲਾਂ ਕਰਨ ਵਾਸਤੇ। ਪਰ ਉਹੀ ਗੱਲ ਆਪਾਂ ਆਪਣੇ ਰੱਬ ਨਾਲ ਕਰਨੀ ਹੋਵੇ, ਸਿਮਰਨ ਕਰਨਾ ਹੋਵੇ, ਤਾਂ ਫੇਰ ਸੋਚੋ ਉਹ ਜਾਗਣ ਦਾ ਔਰ ਆ ਦੁਨੀਆ ਦੀ ਖਾਤਰ ਜਾਗਣ ਦਾ ਜ਼ਮੀਨ ਆਸਮਾਨ ਦਾ, ਸਮਝਦੇ ਹੋ ਕਿ ਨਹੀਂ? ਜਿਹੜਾ ਉਹਦੀ ਖਾਤਰ ਜਾਗਦਾ ਹੈ, ਉਹਦੀ ਫੇਰ ਐਸੀ ਜਾਗ ਅੰਦਰਲੀ ਖੁੱਲਦੀ ਹੈ ਕਿ ਉਹ ਆਪ ਵੀ ਤਰ ਜਾਂਦਾ ਤੇ ਦੁਨੀਆ ਨੂੰ ਵੀ ਤਾਰ ਦਿੰਦਾ ਹੈ। ਤਾਂ ਜਿਹੜੇ ਆ ਮੋਬਾਈਲਾਂ ਤੇ ਉੱਦਾਂ ਜਾਗਦੇ ਆ, ਉਹ ਆਪ ਵੀ ਡੁੱਬਦੇ, ਤੇ ਜਿਹੜੇ ਨਾਲ ਦੂਜੇ ਜਗਾਏ ਹੁੰਦੇ ਉਹਨਾਂ ਨੂੰ ਡੁਬੋਂਦੇ, ਉਹ ਫੇਲ ਹੋ ਜਾਂਦੇ ਬੱਚੇ। ਹਾਂ ਵੀ ਮੈਂ ਜਿੱਦਾਂ ਪੁੱਛਿਆ ਨਾ ਇੱਕ ਨੱਥੂ ਲਾਲ ਨੂੰ, ਬੇਟਾ ਫੇਲ ਕਾਹਤੇ ਹੋ ਗਿਆ? ਕਹਿੰਦਾ ਨਹੀਂ, ਰਾਤ ਨੂੰ ਮੈਂ ਜਾਗਦਾ ਸੀ, ਰਾਤ ਨੂੰ ਮੈਂ ਜਾਗਦਾ ਸੀ, ਸਾਥੀ ਨਾਲ ਗੱਲਾਂ ਕਰਦਾ ਸੀ। ਤਾਂ ਉਸ ਲਈ ਕਹਿੰਦੇ ਅੱਛਾ, ਫਿਰ ਸਾਥੀ ਦਾ ਕੀ ਬਣਿਆ? ਕਹਿੰਦਾ ਜੋ ਮੇਰਾ ਬਣਿਆ ਉਹੀ ਉਹਦਾ ਬਣਾਤਾ ਮੈਂ। ਯਾਨੀ ਆਪ ਤਾਂ ਡੁੱਬਿਆ, ਉਹਨੂੰ ਵੀ ਉਹ ਹੋਣਾ ਤਾਂ ਇਹੀ ਹੈ ਨਾ। ਤਾਂ ਜੇ ਜਾਗ ਕੇ ਮਿਹਨਤ ਕੀਤੀ ਤਾਂ ਉਹੀ ਬੱਚਾ ਥੋੜਾ ਕਿਤਾਬ ਦੇ ਉੱਤੇ ਪੜ੍ਹ ਲਵੇ, ਮਿਹਨਤ ਕਰ ਲਵੇ, ਤਾਂ ਨੰਬਰ ਵੀ ਅੱਛੇ।
ਇਸ ਕਰਕੇ ਇਹ ਕੁਝ ਚੀਜ਼ਾਂ ਹੁੰਦੀਆਂ ਕਿ ਬੰਦਾ ਕਈ ਕੰਮ ਇਦਾਂ ਦੇ ਕਰਦਾ, ਆਪ ਵੀ ਡੁੱਬਦਾ, ਦੂਜਿਆਂ ਨੂੰ ਵੀ। ਤਾਂ ਕੁਝ ਕੰਮ ਇਦਾਂ ਦੇ ਵੀ ਹੁੰਦੇ ਕਿ ਆਪ ਵੀ ਬੰਦਾ ਤਰਦਾ ਤਾਂ ਦੂਜਿਆਂ ਨੂੰ ਵੀ ਤਾਰ ਦਿੰਦਾ ਹੈ, ਆਪ ਵੀ ਬੰਦਾ ਅੱਗੇ ਵੱਧਦਾ ਤਾਂ ਦੂਜਿਆਂ ਦੀ ਬਾਂਹ ਫੜ ਕੇ ਵੀ ਅੱਗੇ। ਹੁਣ ਤੁਸੀਂ ਦੇਖ ਲਓ ਕਿ ਇਹਨਾਂ ਚੋਂ ਵੜਨਾ, ਡੁੱਬਣ ਵਾਲੇ ਚੋਂ ਵੜਨਾ, ਡੁਬੋਣ ਵਾਲੇ ਚੋਂ ਵੜਨਾ ਜਾਂ ਤਰਨ ਵਾਲੇ ਤਰਾਣ ਵਾਲੇ ਚੋਂ ਵੜਨਾ ਹੈ। ਇਹ ਤੁਹਾਡੀ ਸੋਚ ਹੈ, ਤੁਹਾਡੀ ਕਰਨੀ ਹੈ। ਜਿੱਦਾਂ ਹੀ ਕਈ ਵਾਰ ਦੱਸੀਦਾ, कर्म ही हंसाते हैं, कर्म ही रुलाते हैं। कर्म ही हंसाते हैं, कर्म ही रुलाते हैं, कर्म ही गिराते हैं, कर्म ही उठाते हैं। ਇਹ ਇਨਸਾਨ ਦੇ ਕਰਮ ਹੀ ਤਾਂ ਹੈ, ਇਹ ਸਾਨੂੰ ਹਸਾਣਗੇ, ਹਸਾਉਂਦੇ ਵੀ ਹੈ। ਸਾਡੀ ਕਰਨੀ ਨੇ ਸਾਨੂੰ ਹਸਾਣਾ ਹੀ ਹੈ, ਤਾਂ ਸਾਡੀ ਕਰਨੀ ਨੇ ਸਾਨੂੰ, ਬੁਰਾ ਕਰਮ ਕਰੋ ਰਵਾਏਗਾ, ਅੱਛਾ ਕਰਮ ਕਰੋ ਹਸਾਏਗਾ। ਸਮਝਦੇ ਹੋ? ਹੁਣ ਬੁਰਾ ਕਰਮ ਕਰਨ ਵਾਲੇ ਨੂੰ ਹਰ ਵੇਲੇ ਡਰ ਵੀ ਹੁੰਦਾ ਹੈ, ਕਿਤੇ ਮੇਰੀ ਬੁਰਾਈ ਫੜੀ ਨਾ ਜਾਵੇ, ਉਹ ਡਰ ਡਰ ਕੇ ਜੀਏਗਾ। ਬੁਰਾ ਕਰਮ ਰਵਾਉਂਦਾ ਵੀ ਹੈ, ਡਰਾਉਂਦਾ ਵੀ ਹੈ, ਤਾਂ ਚੰਗਾ ਕਰਮ ਹਸਾਉਂਦਾ ਵੀ ਹੈ, ਤਾਂ ਸਨਮਾਨ ਵੀ ਦਵਾਉਂਦਾ ਹੈ। ਕਿਉਂਕਿ ਇੱਕ ਬੁਰਾ ਕਰਮ ਕਰਨ ਡਰ ਹੁੰਦਾ ਹੈ, ਅਗਰ ਪਤਾ ਲੱਗਿਆ ਮੇਰਾ ਕੀ ਬਣੂ, ਤਾਂ ਚੰਗਾ ਕੰਮ ਕਰਨ ਵਾਲੇ ਨੂੰ ਇਹ ਖੁਸ਼ੀ ਹੁੰਦੀ ਹੈ ਕਿ ਜਿੰਨਿਆਂ ਨੂੰ ਪਤਾ ਲੱਗੇਗਾ ਵਧੀਆ ਹੀ ਹੈ, ਮੇਰਾ ਨਾਮ ਉੱਚਾ ਹੋਏਗਾ। ਹੁੰਦਾ ਕਿ ਨਹੀਂ? ਇਸ ਕਰਕੇ ਉਹ ਕਰਮ ਕਰੀਏ ਕਿ ਅੰਦਰ ਵੀ ਖੁਸ਼ੀ ਹੋਵੇ, ਤਾਂ ਪਤਾ ਲੱਗੇ ਭਾਈ ਕਿਸੇ ਨੂੰ ਪਤਾ ਲੱਗਦਾ ਪਰਵਾਹ ਹੀ ਕੋਈ ਨਹੀਂ, ਕਿਉਂਕਿ ਉਹ ਚੰਗਾ ਕੰਮ ਹੈ, ਜਿੰਨਿਆਂ ਨੂੰ ਪਤਾ ਲੱਗੇਗਾ ਉਨਿਆਂ ਤੱਕ ਵਾਹ ਵਾਹੀ ਹੋਏਗੀ। ਸਮਝਦੇ ਹੋ? ਤਾਂ ਹੀ ਤਾਂ ਸੁਲਤਾਨ ਬਾਹੂ ਨੇ ਕਿਹਾ ਨਾ ਕਿ ਪੁੰਨ ਕਰੇ ਪਾਪ ਕਰੇਂਦਾ ਚੁੱਪ ਚਪੀਤੇ, ਪੁੰਨ ਪਰੇ ਕਰੇ ਪਾ ਰੋਲਾ ਹੋ। ਜਰਾ ਗੌਰ ਕਰੋ, ਪਾਪ ਕਰੇਂਦਾ ਚੁੱਪ ਚਪੀਤੇ, ਪੁੰਨ ਕਰੇ ਪਾ ਰੋਲਾ ਹੂ, ਉਹ ਬਾਹੂ ਤੇਰੀ ਹਰ ਕਰਨੀ ਤੇ ਰਜਨ ਨਜ਼ਰ ਰਖੇਂਦਾ ਮੌਲਾ ਹੂ। ਉਹ ਕਹਿੰਦੇ ਪਾਪ ਕਰਨ ਲੱਗਿਆ ਕਹਿੰਦਾ ਪਤਾ ਨਹੀਂ ਲੱਗੇ ਕਿਸੇ ਨੂੰ, ਭਾਈ ਧਿਆਨ ਰੱਖੋ। ਤਾਂ ਜਦੋਂ ਪੁੰਨ ਕਰਦਾ ਫੋਟੋ ਖਿੱਚ ਕੇ ਪਾ ਦਿਓ, ਪਤਾ ਲੱਗੇ, ਅਖਬਾਰ 'ਚ ਆਣੀ ਚਾਹੀਦੀ ਫੋਟੋ। ਸਮਝਦੇ ਹੋ ਕਿ ਨਹੀਂ? ਉਹ ਕਈ ਵਾਰ ਕੀ ਹੁੰਦਾ ਹੈ, ਜਰਾ ਹੁਣ ਗੌਰ ਕਰਨਾ, ਇਹ ਗੱਲ ਗੱਲ ਬੜੀ ਸਮਝਣ ਵਾਲੀ ਹੈ। ਉਹ ਕਹਿੰਦੇ ਨੱਥੂ ਲਾਲ ਨੇ ਫੋਟੋ ਖਿਚਾਉਣ ਵਾਸਤੇ ਫਟਾਫਟ ਇੱਕ ਇੱਕ ਗਰੀਬ ਨੂੰ ਕੱਪੜਾ ਦੇ ਰਿਹਾ ਹੈ, ਫੋਟੋ ਖਿੱਚ ਲਓ ਫਟਾਫਟ ਫਟਾਫਟ ਫੋਟੋ ਖਿੱਚ ਦਿਓ। ਉਹ ਫੋਟੋ ਖਿੱਚਣਾ ਕਾਹਲੀ ਕਾਹਦੀ ਹੈ ਤੈਨੂੰ, ਉਹ ਕਾਹਲੀ ਕਾਹਦੀ ਹੈ ਤੈਨੂੰ, ਆਰਾਮ ਨਾਲ ਖਿੱਚ। ਉਹ ਨਹੀਂ ਕਹਿੰਦਾ ਜਲਦੀ ਖਿੱਚ ਜਲਦੀ। ਉਹਨੇ ਜਦੋਂ ਫੋਟੋ ਖਿੱਚੀ ਨਾ ਕੈਮਰਾ ਫਟਾਫਟ ਫੜਿਆ। ਉਹ ਕਹਿੰਦਾ ਕਾਹਲੀ ਕਾਹਦੀ ਸੀ? ਉਹ ਕਹਿੰਦਾ ਭਰਾਵਾ ਜਿਹਦੇ ਕੋਲੋਂ ਮੈਂ ਖੋਹਿਆ ਸੀ ਉਹ ਪਿੱਛੇ ਆ ਰਿਹਾ ਹੈ, ਆ ਜਿਹਦੇ ਕੋਲੋਂ ਮੈਂ ਸੂਟ ਖੋਹ ਕੇ ਇਹਨੂੰ ਦਿੱਤਾ ਨਾ ਉਹ ਪਿੱਛੇ ਆ ਰਿਹਾ ਹੈ, ਤਾਂ ਕਿਹਾ ਫਟਾਫਟ ਖਿੱਚ ਦੇ ਮੇਰੀ ਫੋਟੋ ਤਾਂ ਆ ਜਾਵੇ। ਯਾਨੀ ਹੁਣ ਖੋਹਣ ਦੀ ਫੋਟੋ ਨਹੀਂ ਖਿੱਚੀ ਕਿ ਮੈਂ ਖੋਹ ਕੇ ਲਿਆ ਰਿਹਾ ਹਾਂ, ਦੇਣ ਦੀ ਖਿੱਚ ਲਈ, ਇਹਨੂੰ ਦੇ ਰਿਹਾ। ਹੁਣ ਕਈ ਹੁੰਦੇ ਇੱਧਰੋਂ ਖੋਹੰਦੇ ਆ, ਪਾਪ ਕਰਦੇ ਤੇ ਉੱਧਰ ਫੋਟੋ ਖਿਚਾਉਣ ਵਾਸਤੇ। ਸਮਝ ਆਈ ਕਿ ਨਹੀਂ ਗੱਲ? ਹੁਣ ਇਸੀ ਇਸੀ ਤਰ੍ਹਾਂ ਦੱਸਿਆ ਗਿਆ ਕਿ ਪਾਪ ਕਰਨ ਲੱਗਿਆ ਚੁੱਪ ਚਪੀਤੇ ਕਿਸੇ ਨੂੰ ਪਤਾ ਨਾ ਲੱਗੇ, ਤਾਂ ਜਾਂ ਤਾਂ ਉਹਨੂੰ ਕਹਿੰਦਾ ਨਾ ਉਸਨੇ ਕੋ ਖੋਹ ਰਿਹਾ ਮੈਂ, ਇਹਦੀ ਫੋਟੋ ਖਿੱਚ ਦੇ ਪਾਣੀ ਹੈ ਕਿ ਇਹ ਗਰੀਬ ਕੋਲੋਂ ਖੋਹਿਆ ਹੈ ਤਾਂ ਆਹ ਗਰੀਬ ਨੂੰ ਮੈਂ, ਤਾਂ ਫਿਰ ਕਿਸੇ ਨੇ ਕਹਿਣਾ ਕਾਹਦੀ ਖੂਬੀ ਭਾਈ ਤੇਰੀ, ਉਹ ਤੋਂ ਖੋਹ ਕੇ ਇਹਨੂੰ ਦੇ ਦਿੱਤਾ, ਤੂੰ ਆਪਣੇ ਕੋਲੋਂ ਕੀ ਦਿੱਤਾ? ਇਸ ਕਰਕੇ ਕਹਿੰਦਾ ਫਟਾਫਟ ਫੋਟੋ ਖਿੱਚ ਦੇ ਦੇਣ ਦੀ, ਕਾਹਲੀ ਕਾਹਦੀ ਹੈ? ਉਹ ਭਾਈ ਜੇ ਕੋ ਖੋਹ ਕੇ ਲਿਆ ਉਹ ਪਿੱਛੇ ਆ ਰਿਹਾ, ਇਸ ਤੋਂ ਪਹਿਲਾਂ ਆ ਕੇ ਮੈਨੂੰ ਫੜ ਲਵੇ, ਫੋਟੋ ਖਿੱਚ ਦੇ ਤਾਂ ਕਿ ਕਹਿ ਸਕਾਂ ਦਿੱਤਾ ਮੈਂ ਲੋਕਾਂ ਨੂੰ। ਸੋ ਇਹੀ ਚੀਜ਼ਾਂ ਹੁੰਦੀਆਂ। ਅੱਜ ਬੰਦੇ ਦੀ ਹਾਲਤ ਇਹੀ ਹੈ ਕਿ ਪਾਪ ਕਰਨਾ ਹੈ, ਠੱਗੀ ਕਰਨੀ ਹੈ, ਰਿਸ਼ਵਤ ਲੈਣੀ ਹੈ, ਚੋਰੀ ਕਰਨੀ ਹੈ, ਤਾਂ ਕਿੱਦਾਂ ਪਤਾ ਨਹੀਂ ਲੱਗੇ ਟੇਬਲ ਥੱਲੇ ਦੀ ਕਰਦੇ, ਤਾਂ ਉਸੇ ਉਸੇ ਨੇ ਕਿਸੇ ਨੂੰ ਦੇਣਾ ਹੋਵੇ ਨਾ ਕੁਝ, ਆ ਲਓ ਜੀ, ਆ ਇਹਨੂੰ ਇੰਨਾ ਫਰੂਟ ਦਾਨ ਕੀਤਾ, ਇਹਨੂੰ ਆ ਫਲਾਨਾ ਦਾਨ ਕੀਤਾ। ਭਾਈ, ਉਹ ਟੇਬਲ ਥੱਲੇ ਦੀ ਫੋਟੋ ਖਿੱਚ ਕੇ ਰੱਖ ਚਾ ਨਾ, ਫਿਰ ਮਜ਼ਾ ਤਾਂ ਫੇਰ ਆਵੇ, ਪਤਾ ਲੱਗੇ ਆਇਆ ਕਿੰਨਾ ਸੀ ਤੇ ਦਿੱਤਾ ਕਿੰਨਾ। ਸੋ ਦੱਸਣ ਵਾਲੀ ਚੀਜ਼ ਹੁੰਦੀ ਹੈ, ਪਾਪ ਕਰੇਂਦਾ ਚੁੱਪ ਚਪੀਤੇ, ਪੁੰਨ ਕਰੇ ਪਾ ਰੋਲਾ ਹੂ। ਬਾਹੂ ਤੇਰੀ ਹਰ ਕਰਨੀ ਤੇ ਨਜ਼ਰ ਰਖੇਂਦਾ। ਕਹਿੰਦਾ ਦੁਨੀਆ ਤੋਂ ਲੁਕੋ ਸਕਦਾ, ਪਰ ਤੇਰੀ ਕਰਨੀ ਤੇ ਨਜ਼ਰ ਮੌਲਾ ਰੱਖਦਾ ਪਿਆ ਹੈ। ਉਹ ਪ੍ਰਮਾਤਮਾ, ਉਹ ਪ੍ਰਭੂ ਤੇਰੀ ਕਰਨੀ ਤੇ। ਇਹਲੇ ਅਗਰ ਫਿਕਰ ਕਰਨੀ ਤਾਂ ਉਹਦੀ ਕਰ, ਕਿਉਂਕਿ ਜੋ ਤੂੰ ਕਰਮ ਕਰ ਰਿਹਾ ਨਾ, ਜਿੱਦਾਂ ਦੱਸਿਆ, कर्म ही हंसाते हैं, कर्म ही रुलाते हैं, कर्म ही गिराते हैं, कर्म ही उठाते हैं। ਉਹ ਕਹਿੰਦੇ ਨਾ, ਕਰਨੀ ਆਪੋ ਆਪਣੀ ਕੈ ਨੇੜੇ। ਇਹ ਕਰਮ ਹੀ ਹੈ। ਔਰ ਇਹ ਕਰਮਾਂ ਨੂੰ ਬੰਦਾ ਨਹੀਂ ਲਿਖਦਾ, ਇਹ ਕਰਮਾਂ ਨੂੰ ਲਿਖਣ ਦੇਖਣ ਵਾਲਾ ਕੌਣ ਹੈ? ਉਹ ਦਾਤਾ। ਕਿਉਂਕਿ ਉੱਥੇ ਜਿੱਦਾਂ ਦੇ, ਤਾਂ ਹੀ ਤਾਂ ਬਾਬਾ ਫਰੀਦ ਨੇ ਕਿਹਾ, ਫਰੀਦਾ ਜੇ ਤੂੰ ਅਕਲ ਲਤੀਫ ਹੈ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੇਵਾਨ ਮੇਂ ਸਿਰ ਨੀਵਾਂ ਕਰ। ਉਹ ਕਹਿੰਦੇ ਜੇ ਤੂੰ ਅਕਲ ਲਤੀਫ ਹੈ ਨਾ, ਵਾਕਈ ਤੂੰ ਅਕਲਮੰਦ ਹੈ, ਸਮਝਦਾਰ ਹੈ, ਤਾਂ ਕੋਈ ਇਦਾਂ ਦਾ ਕਰਮ ਨਾ ਕਰ ਤੇਰੇ ਕਾਲੇ ਲੇਖ ਲਿਖੇ ਜਾਣ। ਕਿਉਂਕਿ ਇਹ ਕਹਿਣ ਚਾਹੁੰਦਾ ਹੈ ਕਿ ਜਦੋਂ ਇਨਸਾਨ ਕੋਈ ਬੁਰਾ ਕਰਮ ਕਰਦਾ ਤਾਂ ਕਾਲੀ ਸਿਆਹੀ ਨਾਲ ਲਿਖਿਆ ਜਾਂਦਾ ਹੈ, ਤਾਂ ਜਦੋਂ ਇਨਸਾਨ ਕੋਈ ਅੱਛਾ ਕਰਦਾ ਸੁਨਹਿਰੀ ਸਿਆਹੀ ਨਾਲ ਲਿਖਿਆ ਜਾਂਦਾ। ਤਾਂ ਹੀ ਤਾਂ ਤੁਸੀਂ ਪੜ੍ਹਿਆ ਵੀ ਹੋਏਗਾ ਕਈ ਜਗ੍ਹਾ ਕਿ ਇਦਾਂ ਦੇ ਕਰਮ ਕਰੋ ਕਿ ਤੁਹਾਡਾ ਨਾਮ ਇਤਿਹਾਸ ਵਿੱਚ ਸੁਨਹਿਰੀ ਅਕਸ਼ਰਾਂ ਨਾਲ। ਇਹ ਇਹ ਕੁਦਰਤ ਦੀ ਇਹ ਗੱਲ ਹੈ।